ਮੇਰੇ ਵੱਲੋਂ ਮੇਰੇ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਡੇ ਲਈ ਬਹੁਤ ਹੀ ਸੋਹਣਾ ਜਿਹਾ, ਬਹੁਤ ਹੀ ਇਮੋਸ਼ਨਲ ਜਿਹਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਮੇਰੀਆਂ ਬੀਬੀਆਂ ਭੈਣਾਂ ਨੂੰ ਪਸੰਦ ਆਊਗਾ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਹਰੀਆਂ ਪੀਲਾਂ ਪੱਕੀਆਂ ਨੀ ਮੇਰੀ ਰਾਣੀਏ ਮਾਏ, ਕੋਈ ਹੋ ਗਈਆਂ ਲਾਲ ਗੁਲਾਲ ਨੀ ਭਲੀਏ। ਹਰੀਆਂ ਪੀਲਾਂ ਪੱਕੀਆਂ ਨੀ ਮੇਰੀ ਰਾਣੀਏ ਮਾਏ, ਕੋਈ ਹੋ ਗਈਆਂ ਲਾਲ ਗੁਲਾਲ ਨੀ ਭਲੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀਏ ਮਾਏ, ਤੇਰਾ ਕਿਹਾ ਕੁ ਲੱਗਦਾ ਜੀ ਨੀ ਭਲੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀਏ ਮਾਏ, ਤੇਰਾ ਕਿਹਾ ਕੁ ਲੱਗਦਾ ਜੀ ਨੀ ਭਲੀਏ। ਘੜੀਆਂ ਗਿਣ ਗਿਣ ਦਿਨ ਗਿਆ ਨੀ ਮੇਰੀ ਰਾਣੀਏ ਧੀਏ, ਕੋਈ ਤਾਰੇ ਗਿਣਦੀ ਰਾਤ ਨੀ ਭਲੀਏ। ਕੋਈ ਤਾਰੇ ਗਿਣਦੀ ਰਾਤ ਨੀ ਭਲੀਏ। ਅੱਗੇ ਘੋੜਾ ਵੀਰ ਦਾ ਨੀ ਮੇਰੀ ਰਾਣੀਏ ਮਾਏ, ਕੋਈ ਮਗਰ ਮਜਾਜਣ ਹੀਰ ਨੀ ਭਲੀਏ। ਕੋਈ ਮਗਰ ਮਜਾਜਣ ਹੀਰ ਨੀ ਭਲੀਏ। ਛੰਨਾ ਭਰਿਆ ਦੁੱਧ ਦਾ ਵੇ ਮੇਰੇ ਰਾਜਿਆ ਵੀਰਾ, ਤੂੰ ਘੁੱਟਾਂ ਭਰ ਭਰ ਪੀ ਵੇ ਭਲਿਆ। ਤੂੰ ਘੁੱਟਾਂ ਭਰ ਭਰ ਪੀ ਵੇ ਭਲਿਆ। ਕੁੰਡਾ ਤਾਂ ਘਰ ਦਾ ਖੋਲ੍ਹ ਨੀ ਮੇਰੀ ਰਾਣੀਏ ਭੈਣੇ, ਕੋਈ ਬਾਹਰ ਖੜ੍ਹਾ ਤੇਰਾ ਵੀਰ ਨੀ ਭਲੀਏ। ਕੋਈ ਬਾਹਰ ਖੜ੍ਹਾ ਤੇਰਾ ਵੀਰ ਨੀ ਭਲੀਏ। ਸੱਸ ਦਾ ਲਾਇਆ ਨਾ ਖੁੱਲ੍ਹੇ ਵੇ ਮੇਰੇ ਰਾਜਿਆ ਵੀਰਾ, ਕੋਈ ਕੰਧ ਟੱਪ ਘਰ ਆ ਵੇ ਭਲਿਆ। ਕੋਈ ਕੰਧ ਟੱਪ ਘਰ ਆ ਵੇ ਭਲਿਆ। ਕੰਧਾਂ ਤਾਂ ਟੱਪਣ ਚੋਰ ਨੀ ਮੇਰੀ ਰਾਣੀਏ ਭੈਣੇ, ਕੋਈ ਮੈਂ ਮਾਂ ਜਾਇਆ ਵੀਰ ਨੀ ਭਲੀਏ। ਕੋਈ ਮੈਂ ਮਾਂ ਜਾਇਆ ਵੀਰ ਨੀ ਭਲੀਏ। ਹੋਰਾਂ ਦੇ ਕੋਠੇ ਪੱਕੜੇ ਨੀ ਮੇਰੀ ਰਾਣੀਏ ਭੈਣੇ, ਤੇਰਾ ਤਾਂ ਕੱਚੜਾ ਬਾਰ ਨੀ ਭਲੀਏ। ਤੇਰਾ ਤਾਂ ਕੱਚੜਾ ਬਾਰ ਨੀ ਭਲੀਏ। ਹੋਰਾਂ ਦੇ ਵੀਰੇ ਦੇ ਗਏ ਵੇ ਮੇਰੇ ਰਾਜਿਆ ਵੀਰਾ, ਤੁਸਾਂ ਦਿੱਤੀ ਮਨੋਂ ਵਿਸਾਰ ਵੇ ਭਲਿਆ। ਹੋਰਾਂ ਦੇ ਵੀਰੇ ਦੇ।